ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕਾਮਯਾਬ ਲੋਕਾਂ ਦੀਆਂ ਦਸ ਆਦਤਾਂ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਲੋਕਾਂ ਬਾਰੇ ਜੋ ਜ਼ਿੰਦਗੀ ਵਿੱਚ ਵੱਡੇ ਮੁਕਾਮ ਹਾਸਲ ਕਰਦੇ ਹਨ, ਉਹਨਾਂ ਦੀਆਂ ਆਦਤਾਂ ਜੋ ਉਹਨਾਂ ਨੂੰ ਸਫਲਤਾ ਵੱਲ ਲੈ ਜਾਂਦੀਆਂ ਹਨ। ਤੁਸੀਂ ਵੀ ਜੇਕਰ ਆਪਣੀ ਜ਼ਿੰਦਗੀ ਵਿੱਚ ਵੱਡੇ ਸੁਪਨੇ ਵੇਖਦੇ ਹੋ, ਤਾਂ ਇਹ ਆਦਤਾਂ ਤੁਹਾਡੇ ਲਈ ਬਹੁਤ ਮਹੱਤਵਪੂਰਨ ਹਨ। ਪਹਿਲੀ ਆਦਤ ਹੈ ਸਵੇਰੇ ਜਲਦੀ ਉੱਠਣਾ। ਕਾਮਯਾਬ ਲੋਕ ਜਾਣਦੇ ਹਨ ਕਿ ਸਵੇਰੇ ਦਾ ਸਮਾਂ ਸਭ ਤੋਂ ਵਧੀਆ ਹੁੰਦਾ ਹੈ ਨਵੇਂ ਵਿਚਾਰਾਂ ਨੂੰ ਜਨਮ ਦੇਣ ਲਈ। ਉਹ ਰਾਤ ਨੂੰ ਜਲਦੀ ਸੌਂ ਜਾਂਦੇ ਹਨ ਤੇ ਸਵੇਰੇ ਉੱਠ ਕੇ ਅਭਿਆਸ ਕਰਦੇ ਹਨ, ਪੜ੍ਹਦੇ ਹਨ ਜਾਂ ਆਪਣੇ ਟੀਚੇ ਨੂੰ ਯਾਦ ਕਰਦੇ ਹਨ। ਇੱਕ ਵਾਰ ਮੈਂ ਇੱਕ ਕਹਾਣੀ ਸੁਣੀ ਸੀ ਇੱਕ ਗਰੀਬ ਬੱਚੇ ਬਾਰੇ ਜੋ ਹਰ ਰੋਜ਼ ਸਵੇਰੇ ਉੱਠ ਕੇ ਪੜ੍ਹਾਈ ਕਰਦਾ ਸੀ ਤੇ ਅੱਜ ਉਹ ਇੱਕ ਵੱਡਾ ਵਿਗਿਆਨੀ ਬਣ ਗਿਆ ਹੈ। ਉਸਨੇ ਕਿਹਾ ਕਿ ਸਵੇਰੇ ਦੀ ਤਾਜ਼ੀ ਹਵਾ ਉਸ ਨੂੰ ਨਵੀਂ ਊਰਜਾ ਦਿੰਦੀ ਸੀ। ਇਸ ਆਦਤ ਨਾਲ ਤੁਹਾਡੀ ਜ਼ਿੰਦਗੀ ਵਿੱਚ ਅਨੁਸ਼ਾਸਨ ਆਉਂਦਾ ਹੈ ਤੇ ਤੁਸੀਂ ਵੱਡੇ ਕੰਮ ਕਰਨ ਲਈ ਤਿਆਰ ਰਹਿੰਦੇ ਹੋ। ਜੇਕਰ ਤੁਸੀਂ ਵੀ ਇਸ ਨੂੰ ਅਪਣਾਓਗੇ, ਤਾਂ ਤੁਹਾਡੇ ਸੁਪਨੇ ਪੂਰੇ ਹੋਣ ਵਿੱਚ ਵਕਤ ਨਹੀਂ ਲੱਗੇ।
ਦੂਜੀ ਆਦਤ ਹੈ ਟੀਚੇ ਨਿਰਧਾਰਿਤ ਕਰਨਾ। ਕਾਮਯਾਬ ਲੋਕ ਹਮੇਸ਼ਾ ਆਪਣੇ ਟੀਚੇ ਨੂੰ ਸਪਸ਼ਟ ਰੱਖਦੇ ਹਨ ਤੇ ਉਹਨਾਂ ਨੂੰ ਪ੍ਰਾਪਤ ਕਰਨ ਲਈ ਯੋਜਨਾ ਬਣਾਉਂਦੇ ਹਨ। ਉਹ ਜਾਣਦੇ ਹਨ ਕਿ ਬਿਨਾਂ ਟੀਚੇ ਜ਼ਿੰਦਗੀ ਇੱਕ ਬੇਹਿਸਾਬ ਯਾਤਰਾ ਵਾਂਗ ਹੈ। ਇੱਕ ਵਾਰ ਇੱਕ ਜਵਾਨ ਨੇ ਆਪਣਾ ਟੀਚਾ ਨਿਰਧਾਰਿਤ ਕੀਤਾ ਕਿ ਉਹ ਡਾਕਟਰ ਬਣੇਗਾ ਤੇ ਉਸਨੇ ਹਰ ਰੋਜ਼ ਉਸ ਵੱਲ ਕੰਮ ਕੀਤਾ। ਅੱਜ ਉਹ ਇੱਕ ਮਸ਼ਹੂਰ ਡਾਕਟਰ ਹੈ ਤੇ ਲੋਕਾਂ ਦੀ ਮਦਦ ਕਰ ਰਿਹਾ ਹੈ। ਇਸ ਆਦਤ ਨਾਲ ਤੁਹਾਡੇ ਵਿੱਚ ਮੋਟੀਵੇਸ਼ਨ ਆਉਂਦੀ ਹੈ ਤੇ ਤੁਸੀਂ ਹਰ ਚੁਣੌਤੀ ਨੂੰ ਪਾਰ ਕਰਦੇ ਹੋ। ਟੀਚੇ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡ ਕੇ ਪੂਰਾ ਕਰਨਾ ਚਾਹੀਦਾ ਹੈ ਤਾਂ ਜੋ ਇਹ ਆਸਾਨ ਲੱਗੇ। ਕਈ ਵੱਡੇ ਉਦਮੀ ਜਿਵੇਂ ਬਿਲ ਗੇਟਸ ਨੇ ਵੀ ਆਪਣੇ ਟੀਚੇ ਨਿਰਧਾਰਿਤ ਕੀਤੇ ਤੇ ਮਾਈਕਰੋਸਾਫਟ ਵਰਗੀ ਕੰਪਨੀ ਬਣਾਈ। ਉਹਨਾਂ ਨੇ ਕਿਹਾ ਕਿ ਟੀਚੇ ਬਿਨਾਂ ਸਫਲਤਾ ਨਹੀਂ ਮਿਲਦੀ। ਤੁਹਾਨੂੰ ਵੀ ਆਪਣੇ ਟੀਚੇ ਲਿਖ ਕੇ ਰੱਖਣੇ ਚਾਹੀਦੇ ਹਨ ਤੇ ਹਰ ਰੋਜ਼।
ਇੱਕ ਕਹਾਣੀ ਹੈ ਇੱਕ ਔਰਤ ਦੀ ਜੋ ਗਰੀਬੀ ਵਿੱਚ ਵੱਡੀ ਹੋਈ, ਪਰ ਉਸਨੇ ਟੀਚਾ ਬਣਾਇਆ ਕਿ ਉਹ ਟੀਚਰ ਬਣੇਗੀ ਤੇ ਅੱਜ ਉਹ ਹਜ਼ਾਰਾਂ ਬੱਚਿਆਂ ਨੂੰ ਪੜ੍ਹਾ ਰਹੀ ਹੈ। ਇਸ ਨਾਲ ਉਸ ਨੂੰ ਅੰਦਰੂਨੀ ਖੁਸ਼ੀ ਮਿਲੀ ਤੇ ਉਹ ਕਾਮਯਾਬ ਹੋ ਗਈ। ਜੇਕਰ ਤੁਸੀਂ ਇਸ ਆਦਤ ਨੂੰ ਅਪਣਾਓਗੇ, ਤਾਂ ਤੁਹਾਡੀ ਜ਼ਿੰਦਗੀ ਵਿੱਚ ਨਵੇਂ ਮੌਕੇ ਆਣਗੇ। ਇਹ ਆਦਤ ਤੁਹਾਨੂੰ ਫੋਕਸ ਰੱਖਦੀ ਹੈ ਤੇ ਬੇਲੋੜੀਆਂ ਚੀਜ਼ਾਂ ਤੋਂ ਦੂਰ ਰੱਖਦੀ ਹੈ। ਕਈ ਲੋਕ ਟੀਚੇ ਨਹੀਂ ਬਣਾਉਂਦੇ ਤੇ ਉਹਨਾਂ ਦੀ ਜ਼ਿੰਦਗੀ ਵਿੱਚ ਅਸਫਲਤਾ ਆ ਜਾਂਦੀ ਹੈ। ਇਸ ਲਈ ਅੱਜ ਹੀ ਆਪਣੇ ਟੀਚੇ ਨਿਰਧਾਰਤ ਕਰੋ ਤੇ ਉਹਨਾਂ ਵੱਲ ਵਧੋ। ਇਹ ਆਦਤ ਕਾਮਯਾਬੀ ਦੀ ਕੁੰਜੀ ਹੈ ਤੇ ਤੁਸੀਂ ਇਸ ਨਾਲ ਵੱਡੇ ਸੁਪਨੇ ਪੂਰੇ ਕਰ ਸਕਦੇ ਹੋ। ਤੁਹਾਡੇ ਵਿੱਚ ਵੀ ਉਹ ਤਾਕਤ ਹੈ ਜੋ ਤੁਹਾਨੂੰ ਕਾਮਯਾਬ ਬਣਾ ਸਕਦੀ ਹੈ।
ਤੀਜੀ ਆਦਤ ਹੈ ਨਿਰੰਤਰ ਸਿੱਖਣਾ। ਕਾਮਯਾਬ ਲੋਕ ਜਾਣਦੇ ਹਨ ਕਿ ਜ਼ਿੰਦਗੀ ਇੱਕ ਸਿੱਖਣ ਦੀ ਪ੍ਰਕਿਰਿਆ ਹੈ ਤੇ ਉਹ ਹਮੇਸ਼ਾ ਨਵੀਆਂ ਚੀਜ਼ਾਂ ਸਿੱਖਦੇ ਰਹਿੰਦੇ ਹਨ। ਉਹ ਕਿਤਾਬਾਂ ਪੜ੍ਹਦੇ ਹਨ, ਸੈਮੀਨਾਰ ਵਿੱਚ ਜਾਂਦੇ ਹਨ ਤੇ ਨਵੇਂ ਵਿਚਾਰਾਂ ਨੂੰ ਅਪਣਾਉਂਦੇ ਹਨ। ਇੱਕ ਵਾਰ ਇੱਕ ਵਿਗਿਆਨੀ ਨੇ ਕਿਹਾ ਕਿ ਉਹ ਹਰ ਰੋਜ਼ ਇੱਕ ਨਵੀਂ ਚੀਜ਼ ਸਿੱਖਦਾ ਹੈ ਤੇ ਇਸ ਨਾਲ ਉਸਨੇ ਵੱਡੇ ਖੋਜ ਕੀਤੇ। ਇਸ ਆਦਤ ਨਾਲ ਤੁਹਾਡਾ ਮਨ ਵਿਕਸਿਤ ਹੁੰਦਾ ਹੈ ਤੇ ਤੁਸੀਂ ਨਵੇਂ ਮੌਕੇ ਵੇਖਦੇ ਹੋ। ਨਿਰੰਤਰ ਸਿੱਖਣ ਨਾਲ ਤੁਸੀਂ ਪੁਰਾਣੇ ਵਿਚਾਰਾਂ ਤੋਂ ਮੁਕਤ ਹੋ ਜਾਂਦੇ ਹੋ ਤੇ ਨਵੇਂ ਰਾਹ ਖੋਲ੍ਹਦੇ ਹੋ।
ਕਈ ਵੱਡੇ ਲੇਖਕ, ਜਿਵੇਂ ਹੈਰੀ ਪੋਟਰ ਦੀ ਲੇਖਿਕਾ ਨੇ ਵੀ ਨਿਰੰਤਰ ਸਿੱਖ ਕੇ ਆਪਣੀ ਜ਼ਿੰਦਗੀ ਬਦਲੀ। ਉਸਨੇ ਕਿਹਾ ਕਿ ਸਿੱਖਣਾ ਕਦੇ ਰੁਕ ਨਹੀਂ ਸਕਦਾ। ਤੁਹਾਨੂੰ ਵੀ ਹਰ ਰੋਜ਼ ਕੁਝ ਨਵਾਂ ਸਿੱਖਣਾ ਚਾਹੀਦਾ ਹੈ ਤਾਂ ਜੋ ਤੁਸੀਂ ਅੱਗੇ ਵਧ ਸਕੋ। ਇੱਕ ਕਹਾਣੀ ਹੈ ਇੱਕ ਬੱਚੇ ਦੀ ਜੋ ਸਕੂਲ ਵਿੱਚ ਫੇਲ ਹੋ ਜਾਂਦਾ ਸੀ, ਪਰ ਉਸਨੇ ਨਿਰੰਤਰ ਸਿੱਖ ਕੇ ਇੱਕ ਵੱਡਾ ਇੰਜੀਨੀਅਰ ਬਣਿਆ। ਇਸ ਨਾਲ ਉਸ ਨੂੰ ਆਤਮ ਵਿਸ਼ਵਾਸ ਮਿਲਿਆ ਤੇ ਉਹ ਕਾਮਯਾਬ ਹੋ ਗਿਆ। ਜੇਕਰ ਤੁਸੀਂ ਇਸ ਆਦਤ ਨੂੰ ਅਪਣਾਓਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਨਵੇਂ ਦਰਵਾਜ਼ੇ ਖੁੱਲਣਗੇ। ਇਹ ਆਦਤ ਤੁਹਾਨੂੰ ਅਪਡੇਟ ਰੱਖਦੀ ਹੈ ਤੇ ਦੁਨੀਆ ਨਾਲ ਕਦਮ ਮਿਲਾ ਕੇ ਚੱਲਣ ਵਿੱਚ ਮਦਦ ਕਰਦੀ ਹੈ। ਕਈ ਲੋਕ ਸਿੱਖਣਾ ਛੱਡ ਦਿੰਦੇ ਹਨ ਤੇ ਉਹਨਾਂ ਦੀ ਜ਼ਿੰਦਗੀ ਰੁਕ ਜਾਂਦੀ ਹੈ। ਇਸ ਲਈ ਅੱਜ ਹੀ ਨਵਾਂ ਕੁਝ ਸਿੱਖੋ ਤੇ ਵੇਖੋ ਕਿ ਕਿਵੇਂ ਤੁਹਾਡੇ ਵਿਚਾਰ ਬਦਲ ਜਾਂਦੇ ਹਨ। ਇਹ ਆਦਤ ਕਾਮਯਾਬੀ ਦਾ ਰਾਜ਼ ਹੈ ਤੇ ਤੁਸੀਂ ਇਸ ਨਾਲ ਵੱਡੇ ਮੁਕਾਮ ਹਾਸਲ ਕਰ ਸਕਦੇ ਹੋ। ਤੁਹਾਡੇ ਵਿੱਚ ਵੀ ਅਨੰਤ ਸੰਭਾਵਨਾਵਾਂ ਹਨ ਜੋ
ਚੌਥੀ ਆਦਤ ਹੈ ਨੈਟਵਰਕਿੰਗ। ਕਾਮਯਾਬ ਲੋਕ ਜਾਣਦੇ ਹਨ ਕਿ ਇਕੱਲੇ ਨਹੀਂ ਬਲਕਿ ਦੂਜੇ ਨਾਲ ਮਿਲ ਕੇ ਵੱਡੇ ਕੰਮ ਕੀਤੇ ਜਾਂਦੇ ਹਨ। ਉਹ ਨਵੇਂ ਲੋਕਾਂ ਨੂੰ ਮਿਲਦੇ ਹਨ, ਰਿਸ਼ਤੇ ਬਣਾਉਂਦੇ ਹਨ ਤੇ ਉਹਨਾਂ ਤੋਂ ਸਿੱਖਦੇ ਹਨ। ਇੱਕ ਵਾਰ ਇੱਕ ਉਦਮੀ ਨੇ ਆਪਣੇ ਨੈਟਵਰਕ ਨਾਲ ਇੱਕ ਵੱਡਾ ਪ੍ਰੋਜੈਕਟ ਸ਼ੁਰੂ ਕੀਤਾ ਤੇ ਅੱਜ ਉਹ ਅਮੀਰ ਹੈ। ਇਸ ਆਦਤ ਨਾਲ ਤੁਹਾਡੇ ਵਿੱਚ ਨਵੇਂ ਵਿਚਾਰ ਆਉਂਦੇ ਹਨ ਤੇ ਮੌਕੇ ਵੱਧਦੇ ਹਨ। ਨੈਟਵਰਕਿੰਗ ਨੂੰ ਸੱਚੀ ਨੀਅਤ ਨਾਲ ਕਰਨਾ ਚਾਹੀਦਾ ਹੈ ਤਾਂ ਜੋ ਰਿਸ਼ਤੇ ਮਜ਼ਬੂਤ ਹੋਣ। ਕਈ ਵੱਡੇ ਅਦਾਕਾਰ ਜਿਵੇਂ ਸ਼ਾਹਰੁਖ ਖਾਨ ਨੇ ਵੀ ਨੈਟਵਰਕ ਨਾਲ ਬਾਲੀਵੁੱਡ ਵਿੱਚ ਜਗ੍ਹਾ ਬਣਾਈ। ਉਹਨਾਂ ਨੇ ਕਿਹਾ ਕਿ ਚੰਗੇ ਰਿਸ਼ਤੇ ਕਾਮਯਾਬੀ ਦੀ ਕੁੰਜੀ ਹਨ। ਤੁਹਾਨੂੰ ਵੀ ਨਵੇਂ ਲੋਕਾਂ ਨੂੰ ਮਿਲਣਾ ਚਾਹੀਦਾ ਹੈ ਤੇ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਇੱਕ ਕਹਾਣੀ ਹੈ ਇੱਕ ਜਵਾਨ ਦੀ ਜੋ ਇਕੱਲਾ ਸੀ, ਪਰ ਨੈਟਵਰਕ ਬਣਾ ਕੇ ਆਪਣਾ ਕਾਰੋਬਾਰ ਵਧਾਇਆ। ਇਸ ਨਾਲ ਉਸ ਨੂੰ ਸਹਿਯੋਗ ਮਿਲਿਆ ਤੇ ਉਹ ਕਾਮਯਾਬ ਹੋ ਗਿਆ। ਜੇਕਰ ਤੁਸੀਂ ਇਸ ਆਦਤ ਨੂੰ ਅਪਣਾਓਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਨਵੇਂ ਦੋਸਤ ਆਉਣਗੇ। ਇਹ ਆਦਤ ਤੁਹਾਨੂੰ ਸਹਿਯੋਗ ਪ੍ਰਦਾਨ ਕਰਦੀ ਹੈ ਤੇ ਚੁਣੌਤੀਆਂ ਨੂੰ ਆਸਾਨ ਬਣਾਉਂਦੀ ਹੈ। ਕਈ ਲੋਕ ਨੈਟਵਰਕ ਨਹੀਂ ਬਣਾਉਂਦੇ ਤੇ ਉਹਨਾਂ ਨੂੰ ਮੁਸ਼ਕਿਲਾਂ ਆਉਂਦੀਆਂ ਹਨ। ਇਸ ਲਈ ਅੱਜ ਹੀ ਨਵੇਂ ਰਿਸ਼ਤੇ ਬਣਾਓ ਤੇ ਵੇਖੋ ਕਿ ਕਿਵੇਂ ਤੁਹਾਡੀ ਜ਼ਿੰਦਗੀ ਬਦਲ ਜਾਂਦੀ ਹੈ। ਇਹ ਆਦਤ ਕਾਮਯਾਬੀ ਦਾ ਮਹੱਤਵਪੂਰਨ ਹਿੱਸਾ ਹੈ ਤੇ ਤੁਸੀਂ ਇਸ ਨਾਲ ਵੱਡੇ ਕੰਮ ਕਰ
ਪੰਜਵੀਂ ਆਦਤ ਹੈ ਸਮਾਂ ਪ੍ਰਬੰਧਨ। ਕਾਮਯਾਬ ਲੋਕ ਜਾਣਦੇ ਹਨ ਕਿ ਸਮਾਂ ਸਭ ਤੋਂ ਕੀਮਤੀ ਚੀਜ਼ ਹੈ ਤੇ ਉਹ ਇਸ ਨੂੰ ਵਿਅਰਥ ਨਹੀਂ ਗਵਾਉਂਦੇ। ਉਹ ਆਪਣੇ ਦਿਨ ਨੂੰ ਯੋਜਨਾਬੱਧ ਕਰਦੇ ਹਨ ਤੇ ਮਹੱਤਵਪੂਰਨ ਕੰਮ ਪਹਿਲਾਂ ਕਰਦੇ ਹਨ। ਇੱਕ ਵਾਰ ਇੱਕ ਵਪਾਰੀ ਨੇ ਆਪਣੇ ਸਮੇਂ ਨੂੰ ਪ੍ਰਬੰਧਿਤ ਕਰਕੇ ਆਪਣੀ ਕੰਪਨੀ ਨੂੰ ਵੱਡਾ ਬਣਾਇਆ। ਇਸ ਆਦਤ ਨਾਲ ਤੁਹਾਡੀ ਉਤਪਾਦਕਤਾ ਵੱਧਦੀ ਹੈ ਤੇ ਤੁਸੀਂ ਵੱਡੇ ਟੀਚੇ ਪੂਰੇ ਕਰਦੇ ਹੋ। ਸਮਾਂ ਪ੍ਰਬੰਧਨ ਲਈ ਟੂਲਸ ਵਰਤੋ, ਜਿਵੇਂ ਕੈਲੰਡਰ ਜਾਂ ਐਪਸ। ਕਈ ਵੱਡੇ ਵਿਗਿਆਨੀ ਜਿਵੇਂ ਐਲਬਰਟ ਆਇਨਸਟਾਈਨ ਨੇ ਵੀ ਆਪਣੇ ਸਮੇਂ ਨੂੰ ਵੰਡ ਕੇ ਵੱਡੇ ਖੋਜ ਕੀਤੇ। ਉਹਨਾਂ ਨੇ ਕਿਹਾ ਕਿ ਸਮਾਂ ਨੂੰ ਨਿਯੰਤਰਿਤ ਕਰਨ ਨਾਲ ਜ਼ਿੰਦਗੀ ਨਿਯੰਤਰਿਤ ਹੁੰਦੀ ਹੈ। ਤੁਹਾਨੂੰ ਵੀ ਆਪਣੇ ਸਮੇਂ ਨੂੰ ਯੋਜਨਾਬੱਧ ਕਰਨਾ ਚਾਹੀਦਾ ਹੈ ਤੇ ਬੇਲੋੜੀਆਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਇੱਕ ਕਹਾਣੀ ਹੈ ਇੱਕ ਵਿਦਿਆਰਥੀ ਦੀ ਜੋ ਸਮਾਂ ਵਿਅਰਥ ਗਵਾਉਂਦਾ ਸੀ, ਪਰ ਫਿਰ ਪ੍ਰਬੰਧਨ ਸਿੱਖ ਕੇ ਟੌਪਰ ਬਣਿਆ। ਇਸ ਨਾਲ ਉਸ ਨੂੰ ਸਫਲਤਾ ਮਿਲੀ ਤੇ ਉਹ ਖੁਸ਼ ਹੋ ਗਿਆ। ਜੇਕਰ ਤੁਸੀਂ ਇਸ ਆਦਤ ਨੂੰ ਅਪਣਾਓਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਅਨੁਸ਼ਾਸਨ ਆਏਗਾ। ਇਹ ਆਦਤ ਤੁਹਾਨੂੰ ਕੰਮ ਨੂੰ ਤੇਜ਼ੀ ਨਾਲ ਪੂਰਾ ਕਰਨ ਵਿੱਚ ਮਦਦ ਕਰਦੀ ਹੈ। ਕਈ ਲੋਕ ਸਮਾਂ ਗਵਾਉਂਦੇ ਹਨ ਤੇ ਪਛਤਾਉਂਦੇ ਹਨ। ਇਸ ਲਈ ਅੱਜ ਹੀ ਸਮਾਂ ਪ੍ਰਬੰਧਨ ਸਿੱਖੋ ਤੇ ਵੇਖੋ ਕਿ ਕਿਵੇਂ ਤੁਹਾਡੇ ਕੰਮ ਪੂਰੇ ਹੋ ਜਾਂਦੇ ਹਨ। ਇਹ ਆਦਤ ਕਾਮਯਾਬੀ ਦੀ ਨੀਂਹ ਹੈ ਤੇ ਤੁਸੀਂ ਇਸ ਨਾਲ ਵੱਡੇ ਸੁਪਨੇ ਜੀ ਸਕਦੇ ਹੋ। ਤੁਹਾਡਾ ਸਮਾਂ ਤੁਹਾਡਾ
ਛੇਵੀਂ ਆਦਤ ਹੈ ਅਡੀਗ ਰਹਿਣਾ। ਕਾਮਯਾਬ ਲੋਕ ਜਾਣਦੇ ਹਨ ਕਿ ਅਸਫਲਤਾ ਆਉਂਦੀ ਹੈ, ਪਰ ਉਹ ਹਾਰ ਨਹੀਂ ਮੰਨਦੇ ਤੇ ਅੱਗੇ ਵਧਦੇ ਰਹਿੰਦੇ ਹਨ। ਉਹ ਹਰ ਅਸਫਲਤਾ ਤੋਂ ਸਿੱਖਦੇ ਹਨ ਤੇ ਨਵੀਂ ਕੋਸ਼ਿਸ਼ ਕਰਦੇ ਹਨ।
ਇੱਕ ਵਾਰ ਇੱਕ ਖੇਡ ਵਿੱਚ ਹਾਰਨ ਵਾਲੇ ਨੇ ਅਡੀਗ ਰਹਿ ਕੇ ਚੈਂਪੀਅਨ ਬਣਿਆ। ਇਸ ਆਦਤ ਨਾਲ ਤੁਹਾਡੇ ਵਿੱਚ ਤਾਕਤ ਆਉਂਦੀ ਹੈ ਤੇ ਤੁਸੀਂ ਵੱਡੇ ਚੁਣੌਤੀਆਂ ਨੂੰ ਪਾਰ ਕਰਦੇ ਹੋ। ਅਡੀਗ ਰਹਿਣ ਲਈ ਮਨ ਨੂੰ ਮਜ਼ਬੂਤ ਰੱਖੋ ਤੇ ਸਕਾਰਾਤਮਕ ਵਿਚਾਰ ਰੱਖੋ। ਕਈ ਵੱਡੇ ਖੋਜੀ ਜਿਵੇਂ ਥਾਮਸ ਐਡੀਸਨ ਨੇ ਵੀ ਹਜ਼ਾਰ ਵਾਰ ਅਸਫਲ ਹੋ ਕੇ ਬਲਬ ਬਣਾਇਆ। ਉਹਨਾਂ ਨੇ ਕਿਹਾ ਕਿ ਅਸਫਲਤਾ ਸਿੱਖਣ ਦਾ ਮੌਕਾ ਹੈ। ਤੁਹਾਨੂੰ ਵੀ ਅਡੀਗ ਰਹਿਣਾ ਚਾਹੀਦਾ ਹੈ ਤੇ ਹਾਰ ਨਾ ਮੰਨਣੀ ਚਾਹੀਦੀ ਹੈ। ਇੱਕ ਕਹਾਣੀ ਹੈ ਇੱਕ ਔਰਤ ਦੀ ਜੋ ਕੈਂਸਰ ਨਾਲ ਲੜੀ ਤੇ ਅਡੀਗ ਰਹਿ ਕੇ ਜਿੱਤ ਗਈ। ਇਸ ਨਾਲ ਉਸ ਨੂੰ ਨਵੀਂ ਜ਼ਿੰਦਗੀ ਮਿਲੀ ਤੇ ਉਹ ਦੂਜਿਆਂ ਨੂੰ ਪ੍ਰੇਰਿਤ ਕਰ ਰਹੀ ਹੈ। ਜੇਕਰ ਤੁਸੀਂ ਇਸ ਆਦਤ ਨੂੰ ਅਪਣਾਓਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਵੱਡੀਆਂ ਜਿੱਤਾਂ ਆਉਣਗੀਆਂ। ਇਹ ਆਦਤ ਤੁਹਾਨੂੰ ਮਜ਼ਬੂਤ ਬਣਾਉਂਦੀ ਹੈ ਤੇ ਅਸਫਲਤਾ ਤੋਂ ਡਰ ਨਹੀਂ ਲੱਗਦਾ। ਕਈ ਲੋਕ ਹਾਰ ਮੰਨ ਲੈਂਦੇ ਹਨ ਤੇ ਪਛਤਾਉਂਦੇ ਹਨ। ਇਸ ਲਈ ਅੱਜ ਹੀ ਅਡੀਗ ਬਣੋ ਤੇ ਵੇਖੋ ਕਿ ਕਿਵੇਂ ਤੁਹਾਡੇ ਸੁਪਨੇ ਪੂਰੇ ਹੋ ਜਾਂਦੇ ਹਨ। ਇਹ ਆਦਤ ਕਾਮਯਾਬੀ ਦਾ ਅਸਲੀ ਰਾਜ਼ ਹੈ ਤੇ ਤੁਸੀਂ ਇਸ ਨਾਲ ਅਸੰਭਵ ਨੂੰ ਸੰਭਵ ਬਣਾ ਸਕਦੇ ਹੋ। ਤੁਹਾਡੀ ਅੰਦਰੂਨੀ ਤਾਕਤ।
ਸੱਤਵੀਂ ਆਦਤ ਹੈ ਸਕਾਰਾਤਮਕ ਸੋਚ। ਕਾਮਯਾਬ ਲੋਕ ਹਮੇਸ਼ਾ ਸਕਾਰਾਤਮਕ ਵਿਚਾਰ ਰੱਖਦੇ ਹਨ ਤੇ ਨਕਾਰਾਤਮਕ ਚੀਜ਼ਾਂ ਤੋਂ ਦੂਰ ਰਹਿੰਦੇ ਹਨ। ਉਹ ਜਾਣਦੇ ਹਨ ਕਿ ਵਿਚਾਰ ਜ਼ਿੰਦਗੀ ਨੂੰ ਬਣਾਉਂਦੇ ਹਨ। ਇੱਕ ਵਾਰ ਇੱਕ ਵਿਅਕਤੀ ਨੇ ਨਕਾਰਾਤਮਕਤਾ ਛੱਡ ਕੇ ਸਕਾਰਾਤਮਕ ਬਣ ਕੇ ਆਪਣੀ ਜ਼ਿੰਦਗੀ ਬਦਲੀ। ਇਸ ਆਦਤ ਨਾਲ ਤੁਹਾਡਾ ਮਨ ਸ਼ਾਂਤ ਰਹਿੰਦਾ ਹੈ ਤੇ ਤੁਸੀਂ ਵੱਡੇ ਫੈਸਲੇ ਲੈਂਦੇ ਹੋ। ਸਕਾਰਾਤਮਕ ਸੋਚ ਲਈ ਧੰਨਵਾਦ ਕਰੋ ਤੇ ਚੰਗੇ ਵਿਚਾਰ ਪੜ੍ਹੋ। ਕਈ ਵੱਡੇ ਲੀਡਰ ਜਿਵੇਂ ਨੈਲਸਨ ਮੰਡੇਲਾ ਨੇ ਵੀ ਸਕਾਰਾਤਮਕ ਰਹਿ ਕੇ ਆਜ਼ਾਦੀ ਹਾਸਲ ਕੀਤੀ। ਉਹਨਾਂ ਨੇ ਕਿਹਾ ਕਿ ਵਿਚਾਰ ਸਭ ਕੁਝ ਬਦਲ ਸਕਦੇ ਹਨ। ਤੁਹਾਨੂੰ ਵੀ ਸਕਾਰਾਤਮਕ ਰਹਿਣਾ ਚਾਹੀਦਾ ਹੈ ਤੇ ਨਕਾਰਾਤਮਕ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਇੱਕ ਕਹਾਣੀ ਹੈ ਇੱਕ ਬੱਚੇ ਦੀ ਜੋ ਨਕਾਰਾਤਮਕ ਸੀ, ਪਰ ਫਿਰ ਸਕਾਰਾਤਮਕ ਬਣ ਕੇ ਵੱਡਾ ਖਿਡਾਰੀ ਬਣਿਆ। ਇਸ ਨਾਲ ਉਸ ਨੂੰ ਖੁਸ਼ੀ ਮਿਲੀ ਤੇ ਉਹ ਕਾਮਯਾਬ ਹੋ ਗਿਆ। ਜੇਕਰ ਤੁਸੀਂ ਇਸ ਆਦਤ ਨੂੰ ਅਪਣਾਓਗੇ ਤੇ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਵਧਣਗੀਆਂ। ਇਹ ਆਦਤ ਤੁਹਾਨੂੰ ਪ੍ਰੇਰਿਤ ਰੱਖਦੀ ਹੈ ਤੇ ਅਸਫਲਤਾ ਨੂੰ ਮੌਕਾ ਬਣਾਉਂਦੀ ਹੈ। ਕਈ ਲੋਕ ਨਕਾਰਾਤਮਕ ਰਹਿੰਦੇ ਹਨ ਤੇ ਅਸਫਲ ਹੋ ਜਾਂਦੇ ਹਨ। ਇਸ ਲਈ ਅੱਜ ਹੀ ਸਕਾਰਾਤਮਕ ਬਣੋ ਤੇ ਵੇਖੋ ਕਿ ਕਿਵੇਂ ਤੁਹਾਡੇ ਵਿਚਾਰ ਬਦਲ ਜਾਂਦੇ ਹਨ। ਇਹ ਆਦਤ ਕਾਮਯਾਬੀ ਦੀ ਆਧਾਰ ਹੈ ਤੇ ਤੁਸੀਂ ਇਸ ਨਾਲ ਵੱਡੇ ਸੁਪਨੇ ਜੀ ਸਕਦੇ ਹੋ। ਤੁਹਾਡੇ
ਅੱਠਵੀਂ ਆਦਤ ਹੈ ਸਿਹਤ ਵੱਲ ਧਿਆਨ ਦੇਣਾ। ਕਾਮਯਾਬ ਲੋਕ ਜਾਣਦੇ ਹਨ ਕਿ ਚੰਗੀ ਸਿਹਤ ਬਿਨਾਂ ਕਾਮਯਾਬੀ ਨਹੀਂ ਮਿਲਦੀ ਤੇ ਉਹ ਅਭਿਆਸ ਤੇ ਚੰਗੀ ਖੁਰਾਕ ਲੈਂਦੇ ਹਨ। ਉਹ ਜਾਣਦੇ ਹਨ ਕਿ ਸਰੀਰ ਤੰਦਰੁਸਤ ਹੋਵੇ ਤਾਂ ਮਨ ਵੀ ਤੰਦਰੁਸਤ ਰਹਿੰਦਾ ਹੈ। ਇੱਕ ਵਾਰ ਇੱਕ ਐਥਲੀਟ ਨੇ ਸਿਹਤ ਵੱਲ ਧਿਆਨ ਦੇ ਕੇ ਓਲੰਪਿਕ ਵਿੱਚ ਸੋਨਾ ਜਿੱਤਿਆ। ਇਸ ਆਦਤ ਨਾਲ ਤੁਹਾਡੀ ਊਰਜਾ ਵੱਧਦੀ ਹੈ ਤੇ ਤੁਸੀਂ ਵੱਡੇ ਕੰਮ ਕਰਦੇ ਹੋ। ਸਿਹਤ ਲਈ ਨਿਯਮਿਤ ਅਭਿਆਸ ਤੇ ਸੰਤੁਲਿਤ ਖੁਰਾਕ ਜ਼ਰੂਰੀ ਹੈ। ਕਈ ਵੱਡੇ ਸੀਈਓ ਜਿਵੇਂ ਜੈਕ ਮਾ ਨੇ ਵੀ ਸਿਹਤ ਨੂੰ ਪਹਿਲ ਦਿੱਤੀ ਤੇ ਵੱਡੀ ਕੰਪਨੀ ਬਣਾਈ। ਉਹਨਾਂ ਨੇ ਕਿਹਾ ਕਿ ਸਿਹਤ ਸਭ ਤੋਂ ਵੱਡੀ ਦੌਲਤ ਹੈ। ਤੁਹਾਨੂੰ ਵੀ ਅਭਿਆਸ ਕਰਨਾ ਚਾਹੀਦਾ ਹੈ ਤੇ ਚੰਗੀ ਨੀਂਦ ਲੈਣੀ ਚਾਹੀਦੀ ਹੈ। ਇੱਕ ਕਹਾਣੀ ਹੈ ਇੱਕ ਵਿਅਕਤੀ ਦੀ ਜੋ ਬਿਮਾਰ ਰਹਿੰਦਾ ਸੀ, ਪਰ ਫਿਰ ਸਿਹਤ ਵੱਲ ਧਿਆਨ ਦੇ ਕੇ ਕਾਮਯਾਬ ਹੋ ਗਿਆ। ਇਸ ਨਾਲ ਉਸ ਨੂੰ ਨਵੀਂ ਜ਼ਿੰਦਗੀ ਮਿਲੀ। ਜੇਕਰ ਤੁਸੀਂ ਇਸ ਆਦਤ ਨੂੰ ਅਪਣਾਓਗੇ ਤਾਂ ਤੁਹਾਡੀ ਜ਼ਿੰਦਗੀ ਲੰਬੀ ਤੇ ਖੁਸ਼ਹਾਲ ਹੋਵੇਗੀ। ਇਹ ਆਦਤ ਤੁਹਾਨੂੰ ਊਰਜਾ ਪ੍ਰਦਾਨ ਕਰਦੀ ਹੈ ਤੇ ਬਿਮਾਰੀਆਂ ਤੋਂ ਬਚਾਉਂਦੀ ਹੈ।
ਕਈ ਲੋਕ ਸਿਹਤ ਨੂੰ ਨਜ਼ਰਅੰਦਾਜ਼ ਕਰਦੇ ਹਨ ਤੇ ਪਛਤਾਉਂਦੇ ਹਨ। ਇਸ ਲਈ ਅੱਜ ਹੀ ਸਿਹਤ ਵੱਲ ਧਿਆਨ ਦੇ ਕੇ ਵੇਖੋ ਕਿ ਕਿਵੇਂ ਤੁਹਾਡੀ ਜ਼ਿੰਦਗੀ ਬਦਲ ਜਾਂਦੀ ਹੈ। ਇਹ ਆਦਤ ਕਾਮਯਾਬੀ ਦੀ ਜੜ੍ਹ ਹੈ ਤੇ ਤੁਸੀਂ ਇਸ ਨਾਲ ਵੱਡੇ ਮੁਕਾਮ ਹਾਸਲ ਕਰ ਸਕਦੇ ਹੋ। ਨੌਵੀਂ ਆਦਤ ਹੈ ਖਤਰਾ ਲੈਣਾ। ਕਾਮਯਾਬ ਲੋਕ ਜਾਣਦੇ ਹਨ ਕਿ ਬਿਨਾਂ ਖਤਰੇ ਵੱਡੀ ਸਫਲਤਾ ਨਹੀਂ ਮਿਲਦੀ ਤੇ ਉਹ ਨਵੇਂ ਰਾਹਾਂ ਤੇ ਚੱਲਦੇ ਹਨ। ਉਹ ਡਰ ਨੂੰ ਪਿੱਛੇ ਛੱਡ ਕੇ ਅੱਗੇ ਵਧਦੇ ਹਨ। ਇੱਕ ਵਾਰ ਇੱਕ ਉਦਮੀ ਨੇ ਖਤਰਾ ਲੈ ਕੇ ਨਵਾਂ ਕਾਰੋਬਾਰ ਸ਼ੁਰੂ ਕੀਤਾ ਤੇ ਅੱਜ ਉਹ ਅਰਬਪਤੀ ਹੈ। ਇਸ ਆਦਤ ਨਾਲ ਤੁਹਾਡੇ ਵਿੱਚ ਹੌਸਲਾ ਆਉਂਦਾ ਹੈ ਤੇ ਤੁਸੀਂ ਨਵੇਂ ਮੌਕੇ ਪ੍ਰਾਪਤ ਕਰਦੇ ਹੋ। ਖਤਰਾ ਲੈਣ ਲਈ ਗਣਨਾ ਕਰੋ ਤੇ ਤਿਆਰ ਰਹੋ। ਕਈ ਵੱਡੇ ਆਵਿਸ਼ਕਾਰੀ ਜਿਵੇਂ ਐਲਨ ਮਸਕ ਨੇ ਖਤਰੇ ਲੈ ਕੇ ਸਪੇਸਐਕਸ ਬਣਾਈ। ਉਹਨਾਂ ਨੇ ਕਿਹਾ ਕਿ ਖਤਰਾ ਲੈਣ ਨਾਲ ਵੱਡੀਆਂ ਜਿੱਤਾਂ ਮਿਲਦੀਆਂ ਹਨ। ਤੁਹਾਨੂੰ ਵੀ ਖਤਰਾ ਲੈਣਾ ਚਾਹੀਦਾ ਹੈ ਤੇ ਡਰ ਨੂੰ ਜਿੱਤਣਾ ਚਾਹੀਦਾ ਹੈ। ਇੱਕ ਕਹਾਣੀ ਹੈ ਇੱਕ ਜਵਾਨ ਦੀ, ਜੋ ਆਮ ਨੌਕਰੀ ਛੱਡ ਕੇ ਖਤਰਾ ਲੈ ਕੇ ਆਪਣਾ ਕੰਮ ਸ਼ੁਰੂ ਕੀਤਾ ਤੇ ਕਾਮਯਾਬ ਹੋ ਗਿਆ। ਇਸ ਨਾਲ ਉਸ ਨੂੰ ਆਜ਼ਾਦੀ ਮਿਲੀ। ਜੇਕਰ ਤੁਸੀਂ ਇਸ ਆਦਤ ਨੂੰ ਅਪਣਾਓਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਨਵੇਂ ਅਨੁਭਵ ਆਉਣਗੇ। ਇਹ ਆਦਤ ਤੁਹਾਨੂੰ ਵਿਕਾਸ ਪ੍ਰਦਾਨ ਕਰਦੀ ਹੈ ਤੇ ਪੁਰਾਣੇ ਰਾਹਾਂ ਤੋਂ ਮੁਕਤ ਕਰਦੀ ਹੈ। ਕਈ ਲੋਕ ਖਤਰਾ ਨਹੀਂ ਲੈਂਦੇ ਤੇ ਆਮ ਜ਼ਿੰਦਗੀ ਜਿਉਂਦੇ ਹਨ। ਇਸ ਲਈ ਅੱਜ ਹੀ ਖਤਰਾ ਲਓ ਤੇ ਵੇਖੋ ਕਿ ਕਿਵੇਂ ਤੁਹਾਡੇ ਸੁਪਨੇ ਪੂਰੇ ਹੋ ਜਾਂਦੇ ਹਨ। ਇਹ ਆਦਤ ਕਾਮਯਾਬੀ ਦਾ ਦਰਵਾਜ਼ਾ ਹੈ ਤੇ ਤੁਸੀਂ ਇਸ ਨਾਲ ਵੱਡੇ ਪੱਧਰ ਤੱਕ ਪਹੁੰਚ ਸਕਦੇ ਹੋ। ਤੁਹਾਡਾ ਹੌ
ਦਸਵੀਂ ਆਦਤ ਹੈ ਧੰਨਵਾਦ ਕਰਨਾ। ਕਾਮਯਾਬ ਲੋਕ ਹਮੇਸ਼ਾ ਧੰਨਵਾਦ ਕਰਦੇ ਹਨ ਆਪਣੀ ਜ਼ਿੰਦਗੀ ਵਿੱਚ ਮੌਜੂਦ ਚੀਜ਼ਾਂ ਲਈ ਤੇ ਇਹ ਉਹਨਾਂ ਨੂੰ ਖੁਸ਼ ਰੱਖਦਾ ਹੈ। ਉਹ ਜਾਣਦੇ ਹਨ ਕਿ ਧੰਨਵਾਦ ਨਾਲ ਵੱਡੀਆਂ ਚੀਜ਼ਾਂ ਆਉਂਦੀਆਂ ਹਨ। ਇੱਕ ਵਾਰ ਇੱਕ ਵਿਅਕਤੀ ਨੇ ਧੰਨਵਾਦ ਕਰਨ ਨਾਲ ਆਪਣੀ ਜ਼ਿੰਦਗੀ ਵਿੱਚ ਖੁਸ਼ੀ ਵਧਾਈ। ਇਸ ਆਦਤ ਨਾਲ ਤੁਹਾਡਾ ਮਨ ਸੰਤੁਸ਼ਟ ਰਹਿੰਦਾ ਹੈ ਤੇ ਤੁਸੀਂ ਵੱਡੇ ਟੀਚੇ ਪੂਰੇ ਕਰਦੇ ਹੋ। ਧੰਨਵਾਦ ਲਈ ਰੋਜ਼ਾਨਾ ਜਰਨਲ ਲਿਖੋ। ਕਈ ਵੱਡੇ ਲੇਖਕ ਜਿਵੇਂ ਓਪਰਾ ਵਿਨਫਰੇ ਨੇ ਧੰਨਵਾਦ ਨਾਲ ਵੱਡੀ ਸਫਲਤਾ ਹਾਸਲ ਕੀਤੀ। ਉਹਨਾਂ ਨੇ ਕਿਹਾ ਕਿ ਧੰਨਵਾਦ ਜ਼ਿੰਦਗੀ ਨੂੰ ਵਧੀਆ ਬਣਾਉਂਦਾ ਹੈ। ਤੁਹਾਨੂੰ ਵੀ ਧੰਨਵਾਦ ਕਰਨਾ ਚਾਹੀਦਾ ਹੈ ਤੇ ਚੰਗੀਆਂ ਚੀਜ਼ਾਂ ਨੂੰ ਮੰਨਣਾ ਚਾਹੀਦਾ ਹੈ। ਇੱਕ ਕਹਾਣੀ ਹੈ ਇੱਕ ਗਰੀਬ ਦੀ, ਜੋ ਧੰਨਵਾਦ ਕਰਕੇ ਅਮੀਰ ਬਣ ਗਿਆ। ਇਸ ਨਾਲ ਉਸ ਨੂੰ ਸ਼ਾਂਤੀ ਮਿਲੀ। ਜੇਕਰ ਤੁਸੀਂ ਇਸ ਆਦਤ ਨੂੰ ਅਪਣਾਓਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀ ਵਧੇਗੀ। ਇਹ ਆਦਤ ਤੁਹਾਨੂੰ ਸਕਾਰਾਤਮਕ ਰੱਖਦੀ ਹੈ ਤੇ ਵੱਡੀਆਂ ਚੀਜ਼ਾਂ ਆਕਰਸ਼ਿਤ ਕਰਦੀ ਹੈ। ਕਈ ਲੋਕ ਧੰਨਵਾਦ ਨਹੀਂ ਕਰਦੇ ਤੇ ਨਿਰਾਸ਼ ਰਹਿੰਦੇ ਹਨ। ਇਸ ਲਈ ਅੱਜ ਹੀ ਧੰਨਵਾਦ ਕਰੋ ਤੇ ਵੇਖੋ ਕਿ ਕਿਵੇਂ ਤੁਹਾਡੀ ਜ਼ਿੰਦਗੀ ਬਦਲ ਜਾਂਦੀ ਹੈ। ਇਹ ਆਦਤ ਕਾਮਯਾਬੀ ਦੀ ਚਾਬੀ ਹੈ ਤੇ ਤੁਸੀਂ ਇਸ ਨਾਲ ਖੁਸ਼ਹਾਲ ਜ਼ਿੰਦਗੀ ਜੀ ਸਕਦੇ ਹੋ। ਤੁਹਾਡਾ ਧੰਨਵਾਦ।
ਇਹਨਾਂ ਸਾਰੀਆਂ ਆਦਤਾਂ ਨੂੰ ਅਪਣਾ ਕੇ ਤੁਸੀਂ ਵੀ ਕਾਮਯਾਬ ਬਣ ਸਕਦੇ ਹੋ ਤੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਸਕਦੇ ਹੋ। ਇਹ ਆਦਤਾਂ ਨਾ ਸਿਰਫ ਸਫਲਤਾ ਲਿਆਉਂਦੀਆਂ ਹਨ, ਬਲਕਿ ਅੰਦਰੂਨੀ ਖੁਸ਼ੀ ਵੀ ਪ੍ਰਦਾਨ ਕਰਦੀਆਂ ਹਨ। ਯਾਦ ਰੱਖੋ ਕਿ ਕਾਮਯਾਬੀ ਇੱਕ ਰਾਤ ਵਿੱਚ ਨਹੀਂ ਆਉਂਦੀ, ਬਲਕਿ ਨਿਰੰਤਰ ਮਿਹਨਤ ਨਾਲ ਆਉਂਦੀ ਹੈ। ਇੱਕ ਵਾਰ ਇੱਕ ਬੱਚੇ ਨੇ ਇਹਨਾਂ ਆਦਤਾਂ ਨੂੰ ਅਪਣਾ ਕੇ ਆਪਣੇ ਪਿੰਡ ਨੂੰ ਬਦਲ ਦਿੱਤਾ ਤੇ ਅੱਜ ਉਹ ਇੱਕ ਪ੍ਰੇਰਣਾ ਸਰੋਤ ਹੈ। ਉਸਨੇ ਕਿਹਾ ਕਿ ਆਦਤਾਂ ਜ਼ਿੰਦਗੀ ਬਣਾਉਂਦੀਆਂ ਹਨ। ਤੁਹਾਨੂੰ ਵੀ ਇਹਨਾਂ ਨੂੰ ਆਪਣੇ ਜੀਵਨ ਵਿੱਚ ਸ਼ਾਮਿਲ ਕਰਨਾ ਚਾਹੀਦਾ ਹੈ ਤੇ ਹੌਲੀ-ਹੌਲੀ ਬਦਲਾਅ ਵੇਖਣਾ ਚਾਹੀਦਾ ਹੈ।
ਇਹ ਆਦਤਾਂ ਤੁਹਾਨੂੰ ਨਾ ਸਿਰਫ ਅਮੀਰ ਬਣਾਉਂਦੀਆਂ ਹਨ, ਬਲਕਿ ਖੁਸ਼ਹਾਲ ਵੀ ਬਣਾਉਂਦੀਆਂ ਹਨ। ਕਈ ਲੋਕ ਇਹਨਾਂ ਨੂੰ ਨਹੀਂ ਅਪਣਾਉਂਦੇ ਤੇ ਪਛਤਾਉਂਦੇ ਹਨ। ਇਸ ਲਈ ਅੱਜ ਹੀ ਸ਼ੁਰੂ ਕਰੋ ਤੇ ਵੇਖੋ ਕਿ ਕਿਵੇਂ ਤੁਹਾਡੀ ਜ਼ਿੰਦਗੀ ਇੱਕ ਕਹਾਣੀ ਬਣ ਜਾਂਦੀ ਹੈ। ਇਹਨਾਂ ਆਦਤਾਂ ਨਾਲ ਤੁਸੀਂ ਨਾ ਸਿਰਫ ਆਪਣੇ ਲਈ, ਬਲਕਿ ਆਪਣੇ ਪਰਿਵਾਰ ਤੇ ਸਮਾਜ ਲਈ ਵੀ ਵਧੀਆ ਕੰਮ ਕਰ ਸਕਦੇ ਹੋ। ਯਾਦ ਰੱਖੋ ਕਿ ਹਰ ਵੱਡੀ ਕਾਮਯਾਬੀ ਪਿੱਛੇ
ਤੁਹਾਡੇ ਵਿੱਚ ਵੀ ਉਹ ਸੰਭਾਵਨਾ ਹੈ ਜੋ ਤੁਹਾਨੂੰ ਵੱਡਾ ਬਣਾ ਸਕਦੀ ਹੈ। ਇੱਕ ਵਾਰ ਇੱਕ ਔਰਤ ਨੇ ਇਹਨਾਂ ਆਦਤਾਂ ਨਾਲ ਆਪਣੀ ਜ਼ਿੰਦਗੀ ਨੂੰ ਬਦਲ ਕੇ ਦੂਜਿਆਂ ਨੂੰ ਪ੍ਰੇਰਿਤ ਕੀਤਾ। ਉਸਨੇ ਕਿਹਾ ਕਿ ਆਦਤਾਂ ਨੂੰ ਬਦਲੋ ਤੇ ਜ਼ਿੰਦਗੀ ਬਦਲ ਜਾਵੇਗੀ। ਤੁਸੀਂ ਵੀ ਇਸ ਨੂੰ ਅਜ਼ਮਾਓ ਤੇ ਵੇਖੋ ਕਿ ਕਿਵੇਂ ਤੁਹਾਡੇ ਸੁਪਨੇ ਸੱਚ ਹੋ ਜਾਂਦੇ ਹਨ। ਇਹ ਆਦਤਾਂ ਤੁਹਾਨੂੰ ਅੰਦਰੂਨੀ ਤਾਕਤ ਦਿੰਦੀਆਂ ਹਨ ਤੇ ਤੁਸੀਂ ਹਰ ਚੁਣੌਤੀ ਨੂੰ ਜਿੱਤ ਸਕਦੇ ਹੋ। ਜ਼ਿੰਦਗੀ ਇੱਕ ਯਾਤਰਾ ਹੈ ਤੇ ਇਹ ਆਦਤਾਂ ਤੁਹਾਨੂੰ ਸਹੀ ਰਾਹ ਤੇ ਲੈ ਜਾਂਦੀਆਂ ਹਨ। ਅੰਤ ਵਿੱਚ ਇਸ ਕਹਾਣੀ ਦਾ ਨੈਤਿਕ ਇਹ ਹੈ ਕਿ ਚੰਗੀਆਂ ਆਦਤਾਂ ਨਾਲ ਹੀ ਵੱਡੀ ਕਾਮਯਾਬੀ ਮਿਲਦੀ ਹੈ ਤੇ ਨਿਰੰਤਰ ਮਿਹਨਤ ਨਾਲ ਸੁਪਨੇ ਪੂਰੇ ਹੁੰਦੇ ਹਨ। ਸੁਣਨ ਵਾਲਿਆਂ ਲਈ ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਅੱਜ ਹੀ ਇਹਨਾਂ ਆਦਤਾਂ ਨੂੰ ਅਪਣਾਓ, ਆਪਣੇ ਆਪ ਨੂੰ ਬਦਲੋ ਤੇ ਦੁਨੀਆ ਨੂੰ ਬਦਲੋ, ਕਿਉਂਕਿ ਤੁਹਾਡੇ ਵਿੱਚ ਵੱਡੀ ਤਾਕਤ ਹੈ ਜੋ ਤੁਹਾਨੂੰ ਕਾਮਯਾਬ ਬਣਾ ਸਕਦੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ।